ਹਰੀ ਬੋਲ, ਹਰੀ ਹਰੀ ਬੋਲ। ਤੇ ਆਪਾਂ ਜਗਨਨਾਥ ਜੀ ਪੁਰੀ ਦੀਆਂ ਗਲੀਆਂ ਦੇ ਵਿੱਚ ਚੱਲ ਰਹੇ ਹਾਂ ਜੀ। ਤੇ ਇਸ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਮੇਰੇ ਲਈ ਕੋਈ ਸੁਭਾਗਿਆ ਹੋ ਸਕਦਾ, ਕੋਈ ਲੱਕ ਹੋ ਸਕਦਾ ਵੈ। ਸਕਰੀਨ ਤੇ ਦਰਸ਼ਨ ਕਰੋ ਜੀ ਤੁਸੀਂ ਆਪਣੇ ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਸ਼੍ਰੀ ਜਗਨਨਾਥਪੁਰੀ ਧਾਮ ਦੇ ਜੀ। ਉੱਪਰ ਜਿਹੜਾ ਤੁਸੀਂ ਸ਼ਿਖਰ ਤੇ ਧਵਜ ਦੇਖ ਰਹੇ ਹੋ, ਉਹ ਹਮੇਸ਼ਾ ਹਵਾ ਦੀ ਵਿਪਰੀਤ ਦਿਸ਼ਾ ਦੇ ਵਿੱਚ ਜਿਹੜਾ ਹੈਗਾ ਲਹਿਰਾਂਦਾ ਹੈ ਜੀ। ਇੱਥੋਂ ਦੀ ਲਾਈਨ ਸ਼ੁਰੂ ਹੁੰਦੀ ਹੈ ਜੀ ਜਗਨਨਾਥ ਜੀ ਦੇ ਦਰਸ਼ਨ ਕਰਨ ਵਾਸਤੇ। ਸਾਰਾ ਦਾ ਸਾਰਾ ਮੰਦਿਰ ਜਿਹੜਾ ਹੈਗਾ ਕਲਿੰਗ ਸ਼ੈਲੀ ਦੇ ਵਿੱਚ ਬਣਿਆ ਹੋਇਆ ਹੈ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਦੁਨੀਆ ਦੀ ਸਭ ਤੋਂ ਬੈਸਟ ਜਗ੍ਹਾ ਦੇ ਵਿੱਚੋਂ ਇੱਕ ਜਗ੍ਹਾ, ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਵਾਲੀ ਜਗ੍ਹਾ ਪੁਰੀ ਜਗਨਨਾਥਪੁਰੀ ਧਾਮ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਜੀ। ਸਵੇਰੇ ਸਵੇਰੇ ਮੀਂਹ ਵਾਲਾ ਮੌਸਮ ਦੇਖ ਸਕਦੇ ਹੋ ਤੇ ਜਮਾਂ ਸੀ ਸ਼ੋਰ ਦੇ ਕੰਢੇ ਇਹ ਏਰੀਆ ਬਣਿਆ ਹੋਇਆ। ਪਿੱਛੇ ਅਸੀਂ ਗੁਰਦੁਆਰਾ ਸਾਹਿਬ ਤੋਂ ਆਏ ਆ ਜੀ, ਆਰਤੀ ਸਾਹਿਬ ਗੁਰੂ ਘਰ ਜਿਹੜਾ ਇੱਕ ਯਾਦਗਾਰੀ ਬਣਿਆ ਹੋਇਆ। ਜਿਹੜੀ ਮੇਨ ਜਗ੍ਹਾ ਹੈਗੀ ਆ ਉਹ ਜਗਨਨਾਥਪੁਰੀ ਦੇ ਵਿੱਚ ਹੀ ਹੈ, ਮਤਲਬ ਮੰਦਿਰ ਦੇ ਵਿੱਚ ਹੀ ਹੈ, ਜਿੱਥੇ ਹਲੇ ਜਾਣ ਨਹੀਂ ਦਿੱਤਾ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਜਗਨਨਾਥਪੁਰੀ ਦੇ ਦਰਸ਼ਨ ਕਰਾਵਾਂਗੇ ਤੇ ਉੱਥੇ ਦਾ ਸਾਰਾ ਇਤਿਹਾਸ ਦੱਸਾਂਗੇ, A to Z ਸਾਰੀ ਜਿਹੜੀ ਹੈ ਮਾਨਤਾ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ। ਅਗਰ ਲਾਈਕ ਨਹੀਂ ਕੀਤਾ ਤਾਂ ਹੁਣੇ ਲਾਈਕ ਕਰ ਦਿਓ, ਆਪਣੇ ਆਂਢ ਗੁਆਂਢ ਸਾਂਝ ਤੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਕਰ ਦਿਓ। ਪੰਜਾਬੀ ਦੇ ਵਿੱਚ ਤੁਸੀਂ ਅੱਜ ਦੇਖਣ ਜਾ ਰਹੇ ਹੋ ਜੀ ਜਗਨਨਾਥਪੁਰੀ ਦਾ ਇਤਿਹਾਸ, ਜਗਨਨਾਥਪੁਰੀ ਦੀ ਮਾਨਤਾ ਤੇ ਜਗਨਨਾਥਪੁਰੀ ਕਿਉਂ ਫੇਮਸ ਹੈ ਜੀ ਪੁਰੀ ਦੇ ਵਿੱਚ ਤੇ ਇੱਥੇ ਕਿੱਦਾਂ ਆਇਆ ਜਾ ਸਕਦਾ ਜੀ, ਸਾਰਾ ਕੁਝ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ ਜੀ। ਹਰੀ ਹਰੀ ਬੋਲ। ਲਗਭਗ ਗੁਰੂ ਘਰ ਤੋਂ ਜਗਨਨਾਥਪੁਰੀ ਟੈਂਪਲ ਦਾ ਡਿਸਟੈਂਸ ਹੈਗਾ ਜੀ 2.3 ਕਿਲੋਮੀਟਰ ਦਾ ਤੇ ਸਾਰਾ ਦਾ ਸਾਰਾ ਅਸੀਂ ਪੈਦਲ ਹੀ ਤੁਰ ਕੇ ਜਾਣਾ ਜੀ ਇੱਥੋਂ ਦੀ, ਬਾਹਲਾ ਦੂਰ ਨਹੀਂ ਹੈਗਾ ਤੇ ਵਧੀਆ ਆਪਣੀ ਸਵੇਰੇ ਸਵੇਰੇ ਵਾਕ ਵੀ ਹੋ ਜਾਏਗੀ ਜੀ। ਵਾਕ ਕਿਹੜੀ ਜੀ, ਦੁਪਹਿਰ ਦਾ ਟਾਈਮ ਹੈ, ਆਫਟਰਨੂਨ ਵਾਕ। ਜਗਨਨਾਥਪੁਰੀ ਤੇ ਪੁਰੀ ਦੀਆਂ ਗਲੀਆਂ, ਘਰ ਦੇਖੋ ਜੀ ਰੰਗ ਬਰੰਗੇ ਕਿੰਨੇ ਸੋਹਣੇ ਸੋਹਣੇ ਬਣਾਏ ਹੋਏ ਨੇ। ਏਰੀਆ ਘੱਟ ਹੈ, ਦਿਲ ਵੱਡੇ ਨੇ, ਰੰਗ ਤਾਂ ਹੀ ਦਬਾ ਕੇ ਭਰੇ ਹੋਏ ਨੇ ਘਰਾਂ ਦੇ ਵਿੱਚ। ਦੇਖੋ ਜੀ ਇੰਨੇ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਪਿਆਰੇ ਪਿਆਰੇ ਘਰ ਜੀ। ਆਹ ਦੇਖ ਗਲੀਆਂ ਦੇ ਵਿੱਚੋਂ ਬਹੁਤ ਹੀ ਸੋਹਣੀ ਪ੍ਰਸਾਦਮ ਦੀ ਮਹਿਕ ਤੇ ਇੱਧਰ ਹਰੇ ਕ੍ਰਿਸ਼ਨਾ ਵਾਲੇ ਜੀ, ਬਹੁਤ ਹੀ ਵਧੀਆ ਜੀ। ਇੱਧਰ ਰਾਇਲ ਐਨਫੀਲਡ ਸਜਾਇਆ ਹੋਇਆ ਮਾਲਾ ਪਾ ਕੇ ਜੀ। ਹਰੀ ਬੋਲ, ਹਰੀ ਹਰੀ ਬੋਲ। ਤੇ ਆਪਾਂ ਜਗਨਨਾਥ ਜੀ ਪੁਰੀ ਦੀਆਂ ਗਲੀਆਂ ਦੇ ਵਿੱਚ ਚੱਲ ਰਹੇ ਹਾਂ ਜੀ ਤੇ ਇਸ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਮੇਰੇ ਲਈ ਕੋਈ ਸੁਭਾਗਿਆ ਹੋ ਸਕਦਾ, ਕੋਈ ਲੱਕ ਹੋ ਸਕਦਾ ਵੈ। ਤੇ ਉਸ ਤੋਂ ਬਾਅਦ ਗੱਲਬਾਤ ਕਰੀਏ, 2 ਕੁ ਮਿੰਟ ਤੱਕ ਤੁਹਾਨੂੰ ਦਰਸ਼ਨ ਹੋਣ ਵਾਲੇ ਹੈ ਜੀ ਜਗਨਨਾਥਪੁਰੀ ਧਾਮ ਦੇ, ਮੇਨ ਟੈਂਪਲ ਆਫ ਜਗਨਨਾਥ ਜੀ। ਤੇ ਜਗਨਨਾਥ ਜੀ ਨੂੰ ਵੈਸੇ ਕਿਹਾ ਕੀ ਜਾਂਦਾ ਹੈਗਾ ਵਾ, ਜਗਨਨਾਥ ਦਾ ਮਤਲਬ ਹੋ ਗਿਆ ਆਪਣਾ ਕਿ ਲਾਰਡ ਆਫ ਯੂਨੀਵਰਸ, ਪੂਰੇ ਬ੍ਰਹਮਾਂਡ ਦੇ ਜਿਹੜੇ ਚਲਾਉਣ ਵਾਲੇ ਆ, ਸਿਰਜਣਹਰਤਾ ਨੇ ਉਹ। ਅੰਦਰ ਤਿੰਨ ਡਿਟੀਜ਼ ਨੇ, ਜਗਨਨਾਥ ਜੀ, ਬਾਲਭਦਰ ਤੇ ਸੁਭੱਦਰਾ। ਬਾਲਭਦਰ ਜਿਹੜੇ ਨੇ ਬਲਰਾਮ ਨੇ ਤੇ ਸੁਭੱਦਰਾ ਉਹਨਾਂ ਦੇ ਕਜ਼ਨਸ ਨੇ। ਤੇ ਹੁਣ ਦਰਸ਼ਨ ਹੋਣ ਵਾਲੇ ਨੇ ਜੀ ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਸ਼੍ਰੀ ਜਗਨਨਾਥ ਧਾਮ। ਹਰੀ ਹਰੀ ਬੋਲ। ਦੇਖਦੇ ਰਹੋ ਜੀ ਸਕਰੀਨ ਤੇ ਇਨ 3 2 1। ਸਕਰੀਨ ਤੇ ਦਰਸ਼ਨ ਕਰੋ ਜੀ ਤੁਸੀਂ ਆਪਣੇ ਚਾਰ ਧਾਮਾਂ ਦੇ ਵਿੱਚੋਂ ਇੱਕ ਧਾਮ ਸ਼੍ਰੀ ਜਗਨਨਾਥਪੁਰੀ ਧਾਮ ਦੇ ਜੀ। I am so lucky, ਇੱਥੇ ਅਸੀਂ ਪਹੁੰਚ ਗਏ ਜੀ। ਦੁਨੀਆ ਦੇ ਵਿੱਚ ਬਹੁਤ ਜਗ੍ਹਾਵਾਂ ਨੇ ਪਰ ਇਹਦਾ ਸਿਗਨੀਫੀਕੈਂਸ ਅਲੱਗ ਹੀ ਹੈ ਜੀ ਜਗਨਨਾਥ ਧਾਮ ਦਾ। ਦੇਖ ਲਓ ਜੀ ਪੁਰੀ, ਇਹਦਾ ਪਾਸ ਬੜੇ ਪ੍ਰੀਮੀਅਮ ਬੰਦਿਆਂ ਨੂੰ ਮਿਲਦਾ ਹੈ। I am one of them.
ਉੱਪਰ ਜਿਹੜਾ ਤੁਸੀਂ ਸ਼ਿਖਰ ਤੇ ਧਵਜ ਦੇਖ ਰਹੇ ਹੋ, ਉਹ ਹਮੇਸ਼ਾ ਹਵਾ ਦੀ ਵਿਪਰੀਤ ਦਿਸ਼ਾ ਦੇ ਵਿੱਚ ਜਿਹੜਾ ਹੈਗਾ ਲਹਿਰਾਉਂਦਾ ਹੈ ਜੀ। ਇੱਧਰਲੇ ਪਾਸੇ ਕਿਸੇ ਹੋਰ ਜਗ੍ਹਾ ਤੇ ਆਪਾਂ ਧਵਜ ਦੇਖੀਏ, ਉਹ ਦੇਖੋ ਜੀ, ਉਹ ਉਲਟੀ ਦਿਸ਼ਾ ਦੇ ਵਿੱਚ ਲਹਿਰਾ ਰਿਹਾ ਜੀ। ਤੇ ਇੱਧਰਲਾ ਧਵਜ ਦੇਖੋ ਜੀ ਤੁਸੀਂ। ਇਹ ਹੈ ਜੀ ਅਸੀਮ ਕਿਰਪਾ, ਅਸੀਮ power of the Lord Jagannath ji. ਦੇਖ ਲਓ ਜੀ, ਕਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ ਮੈਂ ਸੋਚੀ ਨਹੀਂ ਸੀ ਕਿ ਇੰਨੀ ਛੇਤੀ ਦੋ ਧਾਮ ਮੇਰੇ ਹੋ ਜਾਣਗੇ ਜੀ, ਜਗਨਨਾਥ ਜੀ ਧਾਮ ਤੇ ਆਪਣਾ ਬਦਰੀਨਾਥ ਧਾਮ, ਦੋ ਧਾਮ ਕਰ ਲਏ। ਚਾਰ ਧਾਮਾਂ ਹਿੰਦੂਆਂ ਦਾ ਜੇ ਆਪਾਂ ਗੱਲ ਕਰੀਏ, ਸਨਾਤਨੀਆਂ ਦਾ ਇੱਕ ਡ੍ਰੀਮ ਹੁੰਦਾ ਕਿ ਆਪਾਂ ਚਾਰ ਧਾਮ ਜ਼ਿੰਦਗੀ ਦੇ ਵਿੱਚ ਕਰੀਏ ਹੀ ਕਰੀਏ, ਕਰੀਏ ਹੀ ਕਰੀਏ, ਤੇ ਉਹ ਵੀ ਇੰਨੀ ਛੇਤੀ ਕਰ ਲੈਣਾ ਇਸ ਏਜ ਦੇ ਵਿੱਚ ਬਹੁਤ ਘੱਟ ਲੋਕ ਸੋਚਦੇ ਨੇ। ਸਾਰੇ ਸੋਚਦੇ ਨੇ ਜਦੋਂ ਅਸੀਂ ਚਾਰ ਆਪਣੇ ਜੀਵਨ ਦੇ ਨਾ ਚਾਰ ਵਰਣ ਹੁੰਦੇ ਨੇ, ਆਪਾਂ ਗੱਲ ਕਰੀਏ ਉਹਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ। ਸਭ ਤੋਂ ਪਹਿਲਾਂ ਹੁੰਦਾ ਜੀ ਬ੍ਰਹਮਚਰਯ। ਆਪਾਂ ਜਦੋਂ ਛੋਟੇ ਹੁੰਦੇ ਹਾਂ, ਜਵਾਨੀ ਤੱਕ ਆਪਾਂ ਬ੍ਰਹਮਚਰਯ ਫੋਲੋ ਕਰਦੇ ਹਾਂ। ਫਿਰ ਆਉਂਦਾ ਜੀ ਗ੍ਰਹਸਥ, ਫਿਰ ਆਉਂਦਾ ਵਾਨਪ੍ਰਸਥ ਤੇ ਉਸ ਤੋਂ ਬਾਅਦ ਆਉਂਦਾ ਸੰਨਿਆਸ। ਸੰਨਿਆਸ ਕਦੋਂ ਆਉਂਦਾ? ਜਦੋਂ ਅਸੀਂ ਬਜ਼ੁਰਗ ਹੋ ਜਾਂਦੇ ਹਾਂ, ਜਦੋਂ ਸਾਡੇ ਉੱਪਰ ਮਜਬੂਰੀ ਦੇ ਹਿਸਾਬ ਨਾਲ ਭਗਤੀ ਕਰਨੀ ਪੈਂਦੀ ਹੈ, ਆਪਾਂ ਮਜਬੂਰੀ 'ਚ ਆ ਕੇ ਭਗਤੀ ਕਰਦੇ ਹਾਂ। ਵੈਸੇ ਭਗਤੀ ਸਾਨੂੰ ਬ੍ਰਹਮਚਰਯ ਦੇ ਵਿੱਚ ਬਿਲਕੁਲ ਸੈਲਫਲੈਸ ਹੋ ਕੇ, ਨਿਸਵਾਰਥ ਹੋ ਕੇ ਕਰਨੀ ਚਾਹੀਦੀ ਹੈ, ਤੇ ਆਪਾਂ ਉਦੋਂ ਨਹੀਂ ਕਰਦੇ, ਆਪਾਂ ਉਦੋਂ ਜ਼ਿੰਦਗੀ ਜੀਂਦੇ ਹਾਂ ਜੀ। ਸਹੀ ਗੱਲ ਹੈ, ਜੀਣੀ ਵੀ ਚਾਹੀਦੀ ਹੈ, ਪਰ ਨਾਲ ਭਗਤੀ ਦੇ ਹੋਰ ਨਜ਼ਾਰੇ ਨੇ ਜ਼ਿੰਦਗੀ ਜੀਣ ਦੇ ਜੀ। ਦੇਖੋ ਜੀ ਤੁਸੀਂ ਸਾਹਮਣੇ ਉਸ ਧਾਮ ਨੂੰ, ਉਸ ਜਗ੍ਹਾ ਨੂੰ, ਜਿਹੜੀ ਇਸ ਮੰਦਿਰ ਦੇ ਇਤਿਹਾਸ ਦੀ ਗੱਲ ਕਰੀਏ ਤਾਂ 12 ਸੈਂਚੁਰੀ ਦੇ ਵਿੱਚ, 12th sanctuary ਦੇ ਵਿੱਚ ਕਿੰਗ ਅਨੰਤਵਰਮਨ ਚੋਦਗੰਗਾ ਦੇਵਾ, ਜਿਹੜੇ ਈਸਟਰਨ ਗੰਗਾ ਡਾਇਨੈਸਟੀ ਦੇ ਰਾਜਾ ਸੀਗੇ, ਉਹਨਾਂ ਦੇ ਦੁਆਰਾ ਜਿਹੜਾ ਹੈਗਾ ਇੱਕ ਟਾਈਮ ਤੇ ਨਿਰਮਾਣ ਕਰਾਇਆ ਗਿਆ ਜੀ ਇਸ ਮੰਦਿਰ ਦਾ। ਤੇ ਇਹ ਜਿਹੜਾ ਜਿਸ ਸ਼ੈਲੀ ਦੇ ਵਿੱਚ ਬਣਿਆ ਹੋਇਆ, ਉਸ ਸ਼ੈਲੀ ਦਾ ਨਾਮ ਹੈ ਜੀ ਕਲਿੰਗਾ। ਕਲਿੰਗਾ ਸ਼ੈਲੀ ਆਪਾਂ ਕਹਿ ਦਿੰਦੇ ਹਾਂ। ਪਹਿਲੇ ਓਡੀਸ਼ਾ ਦਾ ਨਾਮ ਵੀ ਕਲਿੰਗਾ ਹੀ ਸੀਗਾ ਤੇ ਇਸ ਮੰਦਿਰ ਦੀ ਜਿਹੜੀ ਸੰਰਚਨਾ ਹੈ ਉਹ ਕਲਿੰਗਾ ਸ਼ੈਲੀ ਦੇ ਵਿੱਚ ਹੋਈ ਹੋਈ ਹੈ। ਤੇ ਤਕਰੀਬਨ ਇਸ ਮੰਦਿਰ ਦੇ ਵਿੱਚ ਤਿੰਨ ਡੀਟੀਜ਼ ਨੇ ਜੀ ਆਪਣੇ, ਜਗਨਨਾਥ ਜੀ, ਬਾਲਭਦਰ ਤੇ ਸੁਭੱਦਰਾ। ਤਿੰਨ ਡੀਟੀਜ਼ ਦੀ ਆਪਾਂ ਗੱਲ ਕਰੀਏ ਇਹ ਨੇ। ਤੇ ਇਹਨਾਂ ਦੀ ਜਿਹੜੀ ਅੰਦਰ ਵਿਗ੍ਰਹਿ ਸਥਾਪਿਤ ਨੇ, ਕਾਫੀ ਵੱਡੇ ਨੇ, ਗੋਲ-ਗੋਲ ਅੱਖਾਂ ਨੇ ਤਿੰਨਾਂ ਡੀਟੀਜ਼ ਦੀਆਂ। ਤੇ ਉਹ ਜਿਹੜੇ ਡੀਟੀਜ਼ ਨੇ ਜੀ, ਉਹ ਬਣੇ ਹੋਏ ਨੇ ਜੀ ਸੈਕਰਡ ਨੀਮ ਵੁੱਡ ਤੋਂ, ਨੀਮ ਦੀ ਲੱਕੜ ਜਿਹੜੀ ਹੁੰਦੀ ਉਹਦੇ ਤੋਂ ਜੀ। ਤੇ ਹਰ 12 ਸਾਲ ਤੋਂ 19 ਸਾਲ ਦੇ ਵਿੱਚ ਵਿੱਚ ਜਿਹੜੀ ਹੈ ਇਹਦੀ ਰਿਪਲੇਸਮੈਂਟ ਕਰੀ ਜਾਂਦੀ ਹੈ ਜੀ, ਲੱਕੜ ਜਿਹੜੀ ਮੂਰਤੀਆਂ ਵਾ ਉਹਨਾਂ ਨੂੰ ਚੇਂਜ ਕਰਿਆ ਜਾਂਦਾ ਹੈਗਾ ਵਾ ਜੀ। ਤੇ ਦੂਸਰੀ ਗੱਲਬਾਤ ਕਰੀਏ, 12 ਤੋਂ 19 ਸਾਲ ਦੇ ਵਿੱਚ ਜਿਹੜੀ ਮੂਰਤੀ ਦੀ ਰਿਪਲੇਸਮੈਂਟ ਕਰੀ ਜਾਂਦੀ ਹੈ ਜਾਂ ਵਿਗ੍ਰਹਿ ਦੀ ਰਿਪਲੇਸਮੈਂਟ ਕਰੀ ਜਾਂਦੀ ਹੈ ਜੀ, ਉਹ ਕਰੀ ਜਾਂਦੀ ਹੈ ਜੀ ਉਦੋਂ ਹੁੰਦਾ ਜੀ ਨਬਕਲਬੇਰਾ ਰਿਚੁਅਲ ਹੁੰਦਾ, ਉਹਦੇ ਟਾਈਮ ਕਰੀ ਜਾਂਦੀ ਹੈ ਤੇ ਚੇਂਜ ਕਰ ਦਿੱਤੇ ਜਾਂਦੇ ਹੈਗੇ ਡੀਟੀਜ਼। ਤੇ ਉਸ ਤੋਂ ਬਾਅਦ ਜਿਹੜਾ ਅੰਦਰ ਡੀਟੀਜ਼ ਜਿਹੜਾ ਸਾਈਜ਼ ਹੈ ਜੀ ਬਹੁਤ ਵੱਡਾ ਹੈਗਾ ਅੰਦਰ। ਅਗਰ ਅੰਦਰ ਕੈਮਰਾ ਅਲਾਊਡ ਹੋਇਆ ਤਾਂ ਜ਼ਰੂਰ ਦਿਖਾਵਾਂਗੇ, ਨਹੀਂ ਤਾਂ ਤੁਹਾਨੂੰ ਕੋਈ ਫੋਟੋ ਲਗਾ ਕੇ ਜ਼ਰੂਰ ਦਿਖਾਵਾਂਗਾ। ਅੰਦਰ ਦੇ ਦਰਸ਼ਨ ਜਿਹੜੇ ਹੋਣਗੇ ਸਕਰੀਨ ਦੇ ਉੱਤੇ ਤੁਹਾਡੇ ਹੋ ਜਾਣਗੇ ਜੀ। ਹਰ ਸਾਲ ਜੂਨ ਜੁਲਾਈ ਦੇ ਵਿੱਚ ਇੱਥੇ ਜਿਹੜਾ ਹੈਗਾ ਬਹੁਤ ਹੀ ਵੱਡਾ ਚੈਰੀਅਟ ਫੈਸਟੀਵਲ ਹੁੰਦਾ, ਜਿਹਨੂੰ ਆਪਾਂ ਗੱਲ ਕਰੀਏ, ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਜਗਨਨਾਥ ਜੀ ਦੀ ਰਥ ਯਾਤਰਾ, ਜਿਹੜੀ ਬਹੁਤ ਵਰਲਡ ਫੇਮਸ ਹੈ। ਬਹੁਤ ਸਾਰੇ ਲੋਕ ਜਿਹੜੇ ਨੇ, ਜਿਹੜੇ ਇੱਥੇ ਦੇ ਡਿਸਾਈਪਲਸ ਨੇ, ਉਹ ਆਉਂਦੇ ਨੇ ਜੀ, ਜਿਹੜੇ ਕ੍ਰਿਸ਼ਨ ਜੀ ਦੇ ਬੇਸਿਕਲੀ ਡਿਸਾਈਪਲਸ ਨੇ, ਉਹ ਆਉਂਦੇ ਨੇ ਜੀ ਇੱਥੇ ਆਪਣੀ ਰਥ ਯਾਤਰਾ ਦੇਖਣ ਵਾਸਤੇ। ਰਥ ਯਾਤਰਾ ਲਈ ਪੂਰੀ ਦੁਨੀਆ ਤੋਂ ਵੈਸੇ ਲੋਕ ਆਉਂਦੇ ਨੇ। ਕਈ ਜਿਹੜਾ ਇੱਥੇ ਰਥ ਯਾਤਰਾ ਦੇ ਨਾਲ ਰੱਸਾ ਬੰਨ੍ਹਿਆ ਜਾਂਦਾ ਹੈਗਾ ਵਾ, ਉਹਨੂੰ ਖਿੱਚਣ ਵਾਸਤੇ ਬੜੀ ਮਾਨਤਾ, ਬਹੁਤ ਲੋਕ ਆਉਂਦੇ ਨੇ ਜੀ। ਤੇ ਇਹ ਬੜੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਹੈਗੀ ਆ ਰਥ ਯਾਤਰਾ ਮਨਾਈ ਜਾਂਦੀ, ਬੜੇ ਲੱਖਾਂ ਦੀ ਜਿਹੜੀ ਹੈਗੀ ਆ ਤਾਦਾਦ ਦੇ ਵਿੱਚ ਲੋਕ ਇੱਥੇ ਆ ਕੇ ਇਹ ਸਭ ਮਨਾਉਂਦੇ ਨੇ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਤੁਸੀਂ ਮੇਰੇ ਪਿੱਛੇ ਜਗਨਨਾਥ ਜੀ ਦਾ ਧਾਮ, ਇੱਥੇ ਦਾ ਬਹੁਤ ਹੀ ਜ਼ਿਆਦਾ ਇਤਿਹਾਸ ਵੀ ਹੈ। ਜੇ ਆਪਾਂ ਗੱਲ ਕਰੀਏ, ਮਾਈਥੋਲੋਜੀਕਲ ਰੀਜ਼ਨ ਤਾਂ ਕੋਈ ਨਹੀਂ ਹੈ, ਸਭ ਕੁਝ ਹਿਸਟਰੀ ਹੈ। ਤੇ ਇੱਥੇ ਦੇ ਜਿਹੜੇ ਇਤਿਹਾਸ ਆਪਾਂ ਗੱਲ ਕਰੀਏ, ਉਹ ਤੁਹਾਨੂੰ ਦੱਸਿਆ ਹੀ ਹੈ। ਤੇ ਇੱਥੇ ਦੀ ਜਿਹੜੀ ਚਮਤਕਾਰੀ ਸ਼ਕਤੀਆਂ ਨੇ, ਉਹ ਵੀ ਬਹੁਤ ਨੇ। ਕਈ ਕਹਿੰਦੇ ਨੇ ਕਿ ਅਗਰ ਇਸ ਮੰਦਿਰ ਦੇ ਵਿੱਚ ਵਿੱਚ ਜਦੋਂ ਆਪਾਂ ਜਾਂਦੇ ਹਾਂ ਤੇ ਬਾਹਰੋਂ ਸਮੁੰਦਰ ਦੀ ਆਵਾਜ਼ ਆ ਰਹੀ ਹੁੰਦੀ ਹੈ, ਉਹ ਵੀ ਆਣੀ ਬੰਦ ਹੋ ਜਾਂਦੀ ਹੈ। ਤੇ ਇਸ ਜਿਹੜੇ ਮੰਦਿਰ ਦੇ ਉੱਪਰ ਜਿਹੜਾ ਸ਼ਿਖਰ ਹੈਗਾ, ਤੁਸੀਂ ਦੇਖ ਸਕਦੇ ਹੋ, ਇਹਦਾ ਜਿਹੜੀ ਪਰਛਾਈ ਆ ਉਹ ਵੀ ਕਦੀ ਕਿਤੇ ਨਹੀਂ ਪਈ, ਅੱਜ ਤੱਕ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਪਈ। ਤੇ ਉੱਪਰ ਦਾ ਜਿਹੜਾ ਧਵਜ ਹੈ, ਉਹ ਹਮੇਸ਼ਾ ਹਵਾ ਦੀ ਪੁੱਠੀ ਡਾਇਰੈਕਸ਼ਨ ਦੇ ਵਿੱਚ ਲਹਿਰਾਂਦਾ ਰਹਿੰਦਾ ਹੈ ਜੀ। ਉੱਪਰ ਦਾ ਜਿਹੜਾ ਤੁਸੀਂ ਧਵਜ ਦੇਖ ਰਹੇ ਹੋ, ਉਹ ਵੀ ਜਿਹੜਾ ਹੈਗਾ ਹਵਾ ਦੀ ਉਲਟੀ ਡਾਇਰੈਕਸ਼ਨ ਜਾਂ ਗੱਲ ਕਰੀਏ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਲਹਿਰਾਂਦਾ ਹੈ ਜੀ। ਤੇ ਬਾਕੀ ਗੱਲਬਾਤ ਕਰੀਏ, ਇਹ ਧਵਜ ਜਿਹੜਾ ਹੈਗਾ ਡੇਲੀ ਬਦਲਿਆ ਜਾਂਦਾ ਹੈਗਾ। ਕਹਿੰਦੇ ਅਗਰ ਡੇਲੀ ਨਾ ਬਦਲਿਆ ਜਾਏ ਤਾਂ ਕਿੰਨੇ ਸਾਲਾਂ ਵਾਸਤੇ ਜਿਹੜਾ ਹੈਗਾ ਮੰਦਿਰ ਬੰਦ ਕਰ ਦਿੱਤਾ ਜਾਵੇਗਾ। ਤੇ ਕਲਿੰਗਾ ਸ਼ੈਲੀ ਦੇ ਵਿੱਚ ਬਣਿਆ ਹੋਇਆ ਜਗਨਨਾਥ ਧਾਮ ਜੀ। ਹਲੇ 2-4 ਮਿੰਟ ਵੇਟ ਕਰ ਰਹੇ ਹਾਂ ਜੀ, ਅੰਦਰ ਜਾ ਕੇ ਦਰਸ਼ਨ ਵੀ ਕਰਾਵਾਂਗੇ। ਬਾਹਰ ਮੇਨ ਗੇਟ ਤੋਂ ਆਪਾਂ ਦਰਸ਼ਨ ਕਰਾ ਸਕਦੇ ਹਾਂ ਤੁਹਾਨੂੰ, ਸਕਰੀਨ ਦੇ ਉੱਤੇ ਜਿਹੜੇ ਹੈਗੇ ਆ ਡਿਟੀਜ਼ ਦਿਖਾ ਸਕਦੇ ਹਾਂ। ਤੇ ਬਾਕੀ ਇੱਥੇ ਗੱਲ ਕਰੀਏ ਆਇਆ ਕਿੱਦਾਂ ਜਾ ਸਕਦਾ ਹੈਗਾ, ਅਗਰ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ, ਬੇਸਿਕਲੀ ਅਗਰ ਤੁਸੀਂ ਪੰਜਾਬ ਤੋਂ ਬਿਲੋਂਗ ਕਰਦੇ ਹੋ ਜੀ, ਤਾਂ ਤੁਸੀਂ ਜਿਹੜਾ ਹੈਗਾ ਵਾਇਆ ਫਲਾਈਟ ਵੀ ਆ ਸਕਦੇ ਹੋ ਭੁਵਨੇਸ਼ਵਰ, ਤੇ ਭੁਵਨੇਸ਼ਵਰ ਤੋਂ ਤੁਸੀਂ ਦਰਸ਼ਨ ਕਰ ਸਕਦੇ ਹੋ ਜਾਂ ਭੁਵਨੇਸ਼ਵਰ ਦੀ ਟ੍ਰੇਨ ਫੜ ਕੇ ਵੀ ਇੱਥੇ ਆ ਸਕਦੇ ਹੋ ਜੀ। ਭੁਵਨੇਸ਼ਵਰ ਤੋਂ ਤਕਰੀਬਨ 50-51 ਕਿਲੋਮੀਟਰ ਪੈਂਦਾ ਜੀ ਆਪਣਾ ਪੁਰੀ ਓਡੀਸ਼ਾ ਦੇ ਵਿੱਚ। ਬਹੁਤ ਈਜ਼ੀ ਹੈ ਜੀ ਇੱਥੇ ਆਣਾ, ਪਰ ਆ ਹੋ ਹੀ ਸਕਦਾ ਹੈ ਜਿਹਦੇ ਕਰਮਾਂ 'ਚ ਹੋਵੇ। ਇਸ ਝੰਡੇ ਨੂੰ ਦੇਖੋ ਤੁਸੀਂ, ਕਿੱਧਰਲੇ ਪਾਸੇ ਲਹਿਰਾ ਰਿਹਾ ਹੈ ਤੇ ਜਗਨਨਾਥ ਜੀ ਦੇ ਜਿਹੜੇ ਸ਼ਿਖਰ ਤੇ ਝੰਡਾ ਵਾ, ਉਹ ਕਿਹੜੇ ਪਾਸੇ ਲਹਿਰਾ ਰਿਹਾ ਜੀ।
ਚੱਪਲ ਤੇ ਫੋਨ ਦਾ ਕਾਊਂਟਰ
ਫ੍ਰੀ ਕਾਊਂਟਰ ਨੇ, ਉੱਥੇ ਤੁਸੀਂ ਆਪਣਾ ਫੋਨ ਜਮ੍ਹਾਂ ਕਰਵਾ ਸਕਦੇ ਹੋ। ਅੰਦਰ ਫੋਨ ਲੈ ਕੇ ਜਾਣ ਦੀ ਜਿਹੜੀ ਹੈਗੀ ਹੈ ਬਿਲਕੁਲ ਵੀ ਪਰਮਿਸ਼ਨ ਨਹੀਂ ਹੈਗੀ। ਇੱਥੋਂ ਦੀ ਲਾਈਨ ਸ਼ੁਰੂ ਹੁੰਦੀ ਹੈ ਜੀ ਜਗਨਨਾਥ ਜੀ ਦੇ ਦਰਸ਼ਨ ਕਰਨ ਵਾਸਤੇ। ਆਹ ਦੇਖੋ ਜੀ, जूता, छाता, मोबाइल फ़ोन, प्लास्टिक ਬੱਟਲ, पान, गुटखा, बाहर का खाना, मारणास्त्र और चमड़े की बनी चीज़ यथा बेल्ट, कैमरा, लैपटॉप आदि ले जाना संपूर्ण निषेध है ਜੀ। ਇਹ ਸਾਰੀ ਚੀਜ਼ਾਂ ਇੱਥੇ ਲਿਜਾਣੀਆਂ ਬੰਦ ਨੇ। ਤੇ ਆਹ ਲਾਈਨ ਹੈਗੀ ਜਿਹਦੇ ਵਿੱਚੋਂ ਆਪਾਂ ਜਾ ਸਕਦੇ ਹਾਂ ਜੀ। ਥੋੜ੍ਹੀ ਬਹੁਤੀ ਲਾਈਨ ਇੱਧਰ ਵੀ ਲੱਗੀ ਹੋਈ ਹੈ, ਵੱਡੀ ਲਾਈਨ। ਤੇ ਆਹ ਹਰੇ ਕ੍ਰਿਸ਼ਨਾ ਵਾਲੇ ਜੀ, ਦੇਖ ਲਓ ਜੀ, ਗੌੜੀਆ ਦੇ ਨੇ ਜੀ ਇਹ, ਰਾਧਾ ਰਮਣ ਗੌੜੀਆ, ਸ਼੍ਰੀ ਰੂਪ ਸਨਾਤਨ ਗੌੜੀਆ ਵੈਸ਼ਨਵ ਮਠ ਤੋਂ ਜੀ। ਆਹ ਲਾਈਨ ਲੱਗੀ ਹੋਈ ਹੈ। ਤੇ ਇੱਥੇ ਪਾਣੀ ਦਾ ਵੀ ਪੂਰਾ ਹਿਸਾਬ ਕਿਤਾਬ ਹੈ ਜੀ, ਜੇ ਕੋਈ ਸ਼ਰਧਾਲੂ ਪਿਆਸਾ ਹੋਵੇ ਤਾਂ ਉਹਨੂੰ ਨਾਲੋਂ ਨਾਲ ਹੀ ਪਾਣੀ ਦਿੰਦੇ ਰਹਿੰਦੇ ਨੇ ਲਾਈਨ ਦੇ ਵਿੱਚ। ਇੱਧਰ ਜੀ ਪਾਣੀ ਦਾ ਲੰਗਰ ਤੇ ਕੂਲਰ ਚੱਲਦੇ ਰਹਿੰਦੇ ਨੇ। ਆਹ ਲਾਈਨ ਲੱਗੀ ਹੋਈ ਹੈ ਜੀ, ਜਿਹੜੀ ਪਰਯਟਕਾਂ ਦੀ ਲਾਈਨ ਹੈ, ਸ਼ਰਧਾਲੂਆਂ ਦੀ ਲਾਈਨ ਹੈ। ਫਰੰਟ ਤੇ ਜਾ ਰਹੇ ਹਾਂ ਜੀ ਹੁਣ। ਸਾਰਾ ਦਾ ਸਾਰਾ ਮੰਦਿਰ ਜਿਹੜਾ ਹੈਗਾ ਕਲਿੰਗ ਸ਼ੈਲੀ ਦੇ ਵਿੱਚ ਬਣਿਆ ਹੋਇਆ ਹੈ। ਤੇ ਇੱਕ ਹੋਰ ਮੈਂ ਜੇ ਗੱਲ ਕਰਾਂ, ਇੱਥੇ ਦੀ ਮਾਨਿਅਤਾ ਹੈ, ਜਿਵੇਂ ਆਪਾਂ ਕਹਿ ਦਿੰਦੇ ਆ ਜੀ, ਜਿੱਦਾਂ ਮੱਕੇ ਦੇ ਵਿੱਚ ਨਾਨ ਮੁਸਲਿਮਸ ਅਲਾਊਡ ਨਹੀਂ ਨੇ, ਉੱਦਾਂ ਹੀ ਇਸ ਮੰਦਿਰ ਦੇ ਵਿੱਚ ਹਿੰਦੂ ਤੋਂ ਇਲਾਵਾ ਕੋਈ ਨਹੀਂ ਜਾ ਸਕਦਾ। ਜਾ ਸਕਦੇ ਸਰਦਾਰ ਜਾ ਸਕਦੇ, ਬੁੱਧ ਜਾ ਸਕਦੇ, ਜੈਨ ਜਾ ਸਕਦੇ ਆ, ਪਰ ਮੁਸਲਿਮ ਤੇ ਕ੍ਰਿਸਚੈਨਿਟੀ ਲੋਕ ਨਹੀਂ ਜਾ ਸਕਦੇ। ਕਹਿੰਦੇ ਆ ਜੀ ਆਪਣੀ ਆਪਣੀ ਮਾਨਿਅਤਾ ਹੁੰਦੀ, ਜਿੱਦਾਂ ਗੁਰਦੁਆਰੇ ਦੇ ਵਿੱਚ ਸਿਰ ਢੱਕ ਕੇ ਜਾਣਾ ਜ਼ਰੂਰੀ ਹੈ। ਤੇ ਆਪਣੇ ਬਾਕੀ ਗੱਲਬਾਤ ਕਰੀ, ਜਿਵੇਂ ਮੱਕਾ ਦੇ ਵਿੱਚ ਨਹੀਂ ਜਾ ਸਕਦੇ, ਉੱਦਾਂ ਹੀ ਇੱਥੇ ਦਾ ਵੀ ਇੱਕ ਮਾਨਿਅਤਾ ਮੰਨੀ ਜਾਂਦੀ ਹੈ ਜੀ। ਜਗਨਨਾਥ ਜੀ ਦੇ ਧਾਮ ਦੇ ਵਿੱਚ ਸਿਰਫ ਹਿੰਦੂ ਜਾ ਸਕਦੇ ਨੇ। ਇੱਧਰ ਵੀ ਇੱਕ ਬਹੁਤ ਸੋਹਣਾ ਮੰਦਿਰ ਜੀ, ਦੇਖੋ।
ਜਗਨਨਾਥ। ਇਹ ਜਿਹੜਾ ਬੋਰਡ ਲੱਗਿਆ ਹੋਇਆ ਹੈ, ਆਟੋਮੈਟਿਕਲੀ ਕੁਛ ਨਾ ਕੁਛ ਦੱਸੀ ਜਾ ਰਿਹਾ ਹੈ। ਇਹ ਦੱਸ ਰਿਹਾ ਅੰਦਰ ਕਿਹੜੀ ਨੀਤੀਆਂ ਹੋ ਰਹੀਆਂ ਨੇ ਇਸ ਟਾਈਮ। ਧੂਪ ਦੀ ਪ੍ਰਕਿਰਿਆ ਹੁੰਦੀ ਹੈ ਅੰਦਰ, ਭੋਗ ਦੀ, ਛੱਪਨ ਭੋਗ ਦੀ, ਆਰਤੀ ਦੀ ਤੇ ਸਾਰੀ ਪ੍ਰਕਿਰਿਆ ਜਿਹੜੀਆਂ ਹੈਗੀਆਂ ਅੰਦਰ ਦੱਸਦਾ ਰਹਿੰਦੇ। ਜੈ ਜਗਨਨਾਥ, Shri Jagannath Temple Association welcomes all devotees. ਤੇ ਇੱਕ ਹੋਰ ਅਗਰ ਮਾਨਿਅਤਾ ਦੀ ਗੱਲ ਕਰੀਏ ਤਾਂ ਮਾਨਿਅਤਾ ਇਹ ਹੈ, ਕਹਿੰਦੇ ਨੇ ਜਿਹੜਾ ਜਗਨਨਾਥ ਜੀ ਦੇ ਅੰਦਰ ਜਿਹੜੇ ਵਿਗ੍ਰਹਿ ਨੇ, ਤਿੰਨ ਵਿਗ੍ਰਹਿ ਸਥਾਪਿਤ ਨੇ ਜੀ, ਜਗਨਨਾਥ ਜੀ, ਬਾਲਭਦਰ ਤੇ ਸੁਭੱਦਰਾ ਦਾ। ਉਹ ਵਿਗ੍ਰਹਿ ਦੇ ਵਿੱਚ ਜਿਹੜੇ ਮੇਨ ਜਗਨਨਾਥ ਜੀ ਦਾ ਵਿਗ੍ਰਹਿ ਹੈਗਾ, ਉਸ ਵਿਗ੍ਰਹਿ ਦੇ ਵਿੱਚ ਅੱਜ ਵੀ ਜਿਹੜਾ ਹੈਗਾ ਕ੍ਰਿਸ਼ਨ ਜੀ ਦਾ ਦਿਲ ਜਿਹੜਾ ਹੈਗਾ ਪਿਆ ਹੈ, ਕਿਉਂਕਿ ਜਦੋਂ ਕ੍ਰਿਸ਼ਨ ਜੀ ਭਗਵਾਨ ਜਿਹੜੇ ਆਪਾਂ ਕਰੀਏ ਨਾਰਾਇਣ ਦੀ ਜਦੋਂ ਕ੍ਰੀਮੇਸ਼ਨ ਹੋਈ ਸੀਗੀ ਇਸ ਧਰਤੀ ਦੇ ਕਲਯੁਗ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਹਿਰਦੇ ਸੀਗਾ ਇਕੱਲਾ ਉਹੀ ਬਚ ਗਿਆ ਸੀਗਾ, ਤੇ ਉਸ ਤੋਂ ਬਾਅਦ ਇਹਦੇ ਵਿੱਚ ਮੇਨ ਮੂਰਤੀ ਦੇ ਵਿੱਚ ਸਥਾਪਿਤ ਕੀਤਾ ਗਿਆ ਉਹ ਹਿਰਦੇ। ਤੇ ਜਦੋਂ ਉਹ ਹਿਰਦੇ ਹੈ ਜੀ ਕੱਢਿਆ ਜਾਂਦਾ, ਜਦੋਂ ਮੂਰਤੀ ਦੀ ਰਿਪਲੇਸਮੈਂਟ ਹੁੰਦੀ ਹੈ, ਉਦੋਂ ਕੁਝ ਟਾਈਮ ਵਾਸਤੇ ਜਿਹੜਾ ਹੈਗਾ ਜਗਨਨਾਥਪੁਰੀ ਦੀਆਂ ਸਾਰੀਆਂ ਲਾਈਟਾਂ ਜਿਹੜੀਆਂ ਹੈਗੀਆਂ ਬੰਦ ਕਰ ਦਿੱਤੀਆਂ ਜਾਂਦੀਆਂ ਹੈਗੀਆਂ। 12 ਤੋਂ 19 ਸਾਲ ਦੀ ਪ੍ਰਕਿਰਿਆ ਹੁੰਦੀ, ਉਹਦੇ ਵਿੱਚ ਹੀ ਜਿਹੜਾ ਹੈਗਾ ਰਿਪਲੇਸਮੈਂਟ ਹੁੰਦੀ ਹੈ ਸਾਰੀ ਮੂਰਤੀਆਂ ਦੀ, ਨਵੀਆਂ ਮੂਰਤੀਆਂ ਬਣਦੀਆਂ ਨੇ, ਨਵੇਂ ਸਰੂਪ ਬਣਦੇ ਆ ਤਿੰਨੋਂ ਡਿਟੀਜ਼ ਦਾ। ਉੱਪਰ ਤੁਸੀਂ ਦੇਖੋ ਜੀ, ਡੇਲੀ ਧਵਜ ਬਦਲਿਆ ਜਾਂਦਾ ਹੈਗਾ ਜਗਨਨਾਥ ਜੀ ਦਾ, ਤੇ 4 ਵਜੇ ਦੇ ਤਕਰੀਬਨ ਜਿਹੜੀ ਹੈਗੀ ਇਹ ਪ੍ਰਕਿਰਿਆ ਹੁੰਦੀ ਹੈ ਜੀ। ਡੇਲੀ ਇਹ ਧਵਜ ਬਦਲਣਾ ਜ਼ਰੂਰੀ ਹੀ ਜ਼ਰੂਰੀ ਹੈ ਜੀ ਇੱਥੇ। ਦੇਖ ਲਓ ਜੀ, ਪੂਰੇ ਪਤਾਕੇ ਤੇ ਖੜੇ ਹੋਏ, ਸਿਖਰ ਤੇ ਖੜੇ ਹੋਏ ਇੱਥੇ ਦੇ ਡਿਵੋਟੀਸ ਪੰਡਤ ਜਿਹੜੇ ਧਵਜ ਬਦਲਣਗੇ ਜੀ। ਪੁਰਾਣਾ ਧਵਜ ਲਾਹ ਲਿਆ ਜਾਏਗਾ ਤੇ ਨਵਾਂ ਧਵਜ ਲਾ ਦਿੱਤਾ ਜਾਏਗਾ ਜੀ ਉਹਦੇ ਉੱਪਰ, ਯਾਨੀ ਕਿ ਸੁਸ਼ੋਭਿਤ ਹੋਏਗਾ ਦੁਬਾਰਾ। ਹੁਣ ਦੇਖਦੇ ਹਾਂ ਜੀ ਇਹ ਸਾਰੀ ਦੀ ਸਾਰੀ ਪ੍ਰਕਿਰਿਆ। ਕਹਿੰਦੇ ਅਗਰ ਇਹ ਧਵਜ ਨਾ ਬਦਲਿਆ ਗਿਆ ਤਾਂ ਇਹ ਮੰਦਿਰ ਬੰਦ ਹੋ ਜਾਏਗਾ ਜੀ ਕਈ ਸਾਲਾਂ ਵਾਸਤੇ। ਦੇਖ ਲਓ ਜੀ, ਚੜ੍ਹ ਗਏ ਜੀ ਉੱਤੇ। ਹੁਣ ਕਿਵੇਂ ਝੰਡਾ ਲਾਹਿਆ ਜਾਊਗਾ ਧਵਜ। ਲਓ ਜੀ ਲਓ, ਦੂਸਰਾ ਧਵਜ ਲਗਾਇਆ ਜਾ ਰਿਹਾ ਜੀ ਹੁਣ। ਉੱਪਰ ਵਾਲਾ ਜਿਹੜਾ ਆਪਣਾ ਧਵਜ ਹੈ ਜੀ, ਉਹ ਬਦਲਿਆ ਗਿਆ ਤੇ ਥੱਲੇ ਵਾਲੇ ਵੀ ਜਿਹੜੇ ਧਵਜ ਸੀਗੇ ਉਹ ਬਦਲੇ ਗਏ ਨੇ ਜੀ। ਹੁਣ ਇਹ ਰਸਮ ਵੀ ਆਪਾਂ ਦੇਖ ਲਈ ਜੀ ਜ਼ਿੰਦਗੀ ਦੇ ਵਿੱਚ। ਤੇ ਹੁਣ ਚਲੋ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਆਪਾਂ ਸਿੱਧਾ ਜਗਨਨਾਥ ਜੀ ਦੇ। ਹਰੀ ਹਰੀ ਬੋਲ। ਇਸ ਟਾਈਮ ਅਸੀਂ ਮੰਦਿਰ ਦੇ ਪੂਰੇ ਫਰੰਟ ਤੇ ਆ ਗਏ ਹਾਂ ਜੀ, ਤੇ ਇੱਧਰ ਭੀੜ ਚੈੱਕ ਕਰੋ ਜੀ ਸਾਰੇ ਡਿਵੋਟੀਜ਼ ਦੀ। ਆਹ ਦੇਖੋ ਜੀ, ਬਹੁਤ ਸੰਖਿਆ ਦੇ ਵਿੱਚ ਲੋਕ ਨੇ ਜੀ। ਦੇਖੋ ਜੀ, ਇੱਥੋਂ ਦੀ ਹੁਣ ਪਰਮਾਤਮਾ ਦੇ ਦਰਸ਼ਨ ਕਰਾਨੇ ਆ ਜੀ।
ਕਰੋ ਜੀ ਦਰਸ਼ਨ ਜੀ, ਸਿੱਧਾ ਸਵਰਗਾਂ ਦੇ ਜੀ, ਕਰੋ ਜੀ ਦਰਸ਼ਨ। ਬਾਹਰ ਤੁਸੀਂ ਦੇਖ ਸਕਦੇ ਹੋ ਜੀ ਕਿੰਨੀਆਂ ਸੰਗਤਾਂ ਖੜੀਆਂ ਹੋਈਆਂ ਦਰਸ਼ਨ ਦੀਦਾਰ ਕਰਨ ਵਾਸਤੇ, ਤੇ ਇੱਧਰ ਮੱਥਾ ਟੇਕਿਆ ਜਾ ਰਿਹਾ ਜੀ। ਸਾਹਮਣੇ ਸਾਡੇ ਜਗਨਨਾਥ ਪ੍ਰਭੂ ਸ਼੍ਰੀ ਸ਼੍ਰੀ ਗੌਰ ਨਿਤਾਏ, ਉਹ ਮਰਜ਼ੀ ਕਹੀ ਚੱਲੋ ਜੀ। ਇਸ ਗੇਟ ਤੇ ਤਾਂ ਵਾਹਵਾ ਭੀੜ ਹੈ ਜੀ, ਤੇ ਹੁਣ ਦਰਸ਼ਨਾਂ ਲਈ ਉਹ ਪਰਲੇ ਪਾਸੇ ਜਿਹੜਾ ਗੇਟ ਹੈਗਾ ਉਧਰੋਂ ਜਾਂਦੇ ਆ। ਉੱਥੇ ਬੰਦਾ ਕਹਿੰਦਾ ਸੀਗਾ ਛੇਤੀ ਅੱਧੇ ਘੰਟੇ 'ਚ ਨੰਬਰ ਆ ਜਾਂਦਾ। ਚਲੋ ਜੀ ਫਟਾਫਟ। ਆਹ ਬਣਿਆ ਹੋਇਆ ਜੀ free shoes and mobile stand. ਇੱਥੇ ਤੁਸੀਂ ਫੋਨ ਫਾਨ ਦੇ ਕੇ ਅੰਦਰ ਮੰਦਰ ਦੇ ਦਰਸ਼ਨ ਦੀਦਾਰ ਕਰਨ ਜਾ ਸਕਦੇ ਹੋ। ਕਰ ਲਏ ਜੀ ਸ਼੍ਰੀ ਜਗਨਨਾਥ ਧਾਮ ਜੀ ਦੇ ਦਰਸ਼ਨ, ਤੇ ਬਹੁਤ ਵਧੀਆ ਦਰਸ਼ਨ ਹੋਏ ਜੀ, ਖੁੱਲੇ ਦਰਸ਼ਨ, 15-20 ਮਿੰਟ ਦਿੰਦੇ ਰਹੇ ਜੀ ਪਰਮਾਤਮਾ ਦਰਸ਼ਨ ਜੀ। ਹੁਣ ਜੀ ਫਟਾਫਟ ਜਾ ਕੇ ਟ੍ਰੇਨ ਫੜਦੇ ਹਾਂ। ਦਰਸ਼ਨ ਦੀਦਾਰ ਕਰਨ ਤੋਂ ਬਾਅਦ ਗੁਰਦੁਆਰੇ ਜਾਣਾ ਹੈ, ਗੁਰਦੁਆਰੇ ਤੋਂ ਬਾਅਦ ਅਸੀਂ ਸਿੱਧਾ ਆਪਾਂ ਟ੍ਰੇਨ ਫੜਨੀ। 6:30 ਵਜੇ ਦੀ ਟ੍ਰੇਨ ਹੈ, 5:43 ਹੋ ਗਏ ਨੇ, ਤੇ ਬਸ ਉਹੀ ਹੈ, ਪੌਣੇ ਘੰਟੇ 'ਚ ਆਪਾਂ 7 ਕਿਲੋਮੀਟਰ ਦਾ ਡਿਸਟੈਂਸ ਤੈਅ ਕਰਕੇ ਜੀ ਟ੍ਰੇਨ ਫੜਨੀ ਪੈਣੀ ਹੈ ਜੀ ਸਾਨੂੰ, ਫੜਨੀ ਹੀ ਪੈਣੀ ਹੈ, ਫੜਨੀ ਹੀ ਪੈਣੀ ਹੈ ਜੀ। ਚਲੋ ਜੀ, ਇੱਥੋਂ ਕਿਸੇ ਆਟੋ ਵਾਲੇ ਨਾਲ ਗੱਲ ਕਰਕੇ ਗੁਰੂ ਘਰ ਚੱਲਦੇ ਹਾਂ ਜੀ। ਪਹਿਲੇ ਆਟੋ ਫੜ ਲਿਆ ਬਾਈ ਟ੍ਰੇਨ 'ਚ ਜਾਣ ਵਾਸਤੇ, ਤੇ 6:30 ਵਾਲੀ ਟ੍ਰੇਨ 'ਚ ਤਾਂ ਨਹੀਂ ਚੜ੍ਹ ਪਾਏ, ਹੁਣ ਚੜ੍ਹਾਂਗੇ ਜੀ 7:10 ਦੀ ਟ੍ਰੇਨ ਤੇ। ਚਲ ਆ ਜਾ ਬਿੱਟੂ ਫਟਾਫਟ। ਪਹੁੰਚ ਗਏ ਜੀ ਰੇਲਵੇ ਸਟੇਸ਼ਨ ਤੇ। ਇੱਥੋਂ ਹੁਣ ਫਟਾਫਟ ਅਸੀਂ ਫੜਨੀ ਹੈ ਜੀ 7:10 ਤੇ ਟ੍ਰੇਨ ਹੈ, 7:06 ਹੋ ਗਏ, 4 ਮਿੰਟਾਂ ਬਾਅਦ ਸਾਡੀ ਟ੍ਰੇਨ ਹੈ ਜੀ। ਤੇ ਫਟਾਫਟ ਚੱਲਦੇ ਹਾਂ, ਅੰਦਰ ਜਾ ਕੇ ਮਿਲਦੇ ਹਾਂ ਜੀ ਟ੍ਰੇਨ 'ਚ ਬਹਿ ਕੇ। ਇੱਧਰ ਕਿਸੇ ਪ੍ਰਕਾਰ ਦਾ ਕੋਈ ਪ੍ਰੋਗਰਾਮ ਚੱਲੀ ਜਾਂਦਾ, ਢੋਲ ਨਗਾਰਿਆਂ ਵਾਲੇ ਬੈਠੇ ਨੇ, ਕੋਈ ਆਊਗਾ ਸਤਾਰਾ ਇੱਥੇ। ਆ ਇੱਥੇ ਡੱਕ ਕੇ ਰੱਖਿਆ ਸੀ ਸਾਨੂੰ 7 ਨੰਬਰ, 2 ਮਿੰਟ ਰਹਿ ਗਏ ਟ੍ਰੇਨ ਤੁਰਨ ਨੂੰ। ਪਹੁੰਚ ਗਏ ਜੀ ਟ੍ਰੇਨ, 30 ਸਕਿੰਟ ਹੋਰ ਲੇਟ ਹੁੰਦੇ ਤਾਂ ਟ੍ਰੇਨ ਛੁੱਟ ਜਾਂਦੀ ਜੀ। ਸਾਹ ਚੜ੍ਹ ਗਿਆ। ਹਾ ਹਾ ਹਾ, ਹਰੀ ਹਰੀ ਬੋਲ। ਔਖੇ ਸੌਖੇ ਜਿਹੇ ਹੋ ਕੇ ਟ੍ਰੇਨ 'ਚ ਚੜ੍ਹੇ ਸੀਗੇ। ਟ੍ਰੇਨ ਤਾਂ ਜਮਾਂ ਖਾਲੀ ਸੀਗੀ, ਕੋਈ ਵੀ ਨਹੀਂ ਸੀਗਾ। ਤੇ ਹੁਣ ਭੁਵਨੇਸ਼ਵਰ ਤੱਕ ਹੀ ਜਾਣਾ ਸੀਗਾ ਇਸ ਟ੍ਰੇਨ ਦੇ ਵਿੱਚ ਪੂਰੀ ਤੋਂ, ਤੇ ਟਿਕਟ ਅਸੀਂ ਵਿਸ਼ਾਖਾਪਟਨਮ ਤੱਕ ਦੀ ਲਈ ਹੋਈ ਹੈ। ਜਾਵਾਂਗੇ ਵਿਸ਼ਾਖਾਪਟਨਮ ਤੋਂ ਅੱਗੇ ਤੱਕ। ਇਸ ਟਾਈਮ ਭੁਵਨੇਸ਼ਵਰ ਉਤਰਾਂਗੇ ਤੇ ਇੱਥੋਂ ਦੀ ਜਿਹੜੀ ਹੈਗੀ ਦੂਸਰੀ ਟ੍ਰੇਨ ਆਪਾਂ ਫੜਨੀ ਆ, ਉਹ ਤਕਰੀਬਨ 11 ਵਜੇ ਦੀ ਹੈ। 8 ਵਜੇ ਤੋਂ ਲੈ ਕੇ 11 ਵਜੇ ਤੱਕ ਪਤਾ ਨਹੀਂ ਕੀ ਕਰਾਂਗੇ। ਹੁਣ ਐਡੀਟਿੰਗ ਊਟਿੰਗ ਕਰਕੇ ਜਿਹੜਾ ਹੈਗਾ ਵੀਡੀਓ ਨੂੰ ਇੱਥੇ ਸਮਾਪਤ ਕਰਾਂਗੇ। ਦੇਖਦੇ ਹਾਂ ਜੇ ਕੁਝ ਅਲੱਗ ਦੇਖਣ ਨੂੰ ਮਿਲਦਾ ਤਾਂ ਦੱਸਾਂਗੇ। ਬਾਕੀ ਵਲੌਗ ਦੇ ਨਾਲ ਬਣੇ ਰਹੋ ਜੀ। ਇਹ ਤਕਰੀਬਨ 63 ਕਿਲੋਮੀਟਰ ਦਾ ਸਫ਼ਰ ਸੀਗਾ, ਘੰਟੇ ਦੇ ਵਿੱਚ ਹੀ ਟ੍ਰੇਨ ਨੇ ਕੰਪਲੀਟ ਕਰਤਾ। ਮੈਂ ਤਾਂ ਇੱਥੇ ਪਿਆ ਰਿਹਾ ਸੀਗਾ, ਥੋੜਾ ਬਾਰੀ ਤੇ ਪਿਆ ਰਿਹਾ, ਸਮਾਨ ਇੱਥੇ ਧਰਤਾ ਸੀਗਾ ਜੀ।
ਖਾਲੀ ਹੈ ਜੀ ਟ੍ਰੇਨ ਪੂਰੀ ਦੁਰਗ ਐਕਸਪ੍ਰੈਸ। ਦੁਰਗ ਤੋਂ ਆ ਰਹੀ ਹੈ ਜੀ ਇਹ ਤੇ ਪੂਰੀ ਤੱਕ ਜਾ ਰਹੀ ਹੈ, ਫਿਰ ਪੂਰੀ ਤੋਂ ਆਉਂਦੀ ਹੈ, ਦੁਰਗ ਤੱਕ ਜਾਂਦੀ ਹੈ ਜੀ। ਪਏ ਪਏ ਮੱਛਰ ਬਹੁਤ ਨੇ ਜੀ। ਟ੍ਰੇਨ ਤੋਂ ਉਤਰੇ ਤਾਂ ਇੱਥੇ ਬੈਗ ਬੂਗ ਰੱਖ ਕੇ ਮੈਂ ਕਿਹਾ ਥੋੜਾ ਦੇਰ ਰੈਸਟ ਕਰ ਲੈਣੀ ਚਾਹੀਦੀ ਹੈ। ਤੇ ਆ ਇੱਕ ਬੜੀ ਖਤਰਨਾਕ ਚੀਜ਼ ਹੈ ਜੀ, ਕਿਸੇ ਸਾਡੇ ਆਯੁਰਵੈਦਿਕ ਸਪੈਸ਼ਲਿਸਟ ਨੇ ਭੇਜਿਆ ਹੈ, ਡਾਕਟਰ ਨੇ। ਵਧੀਆ ਪੈਰ ਪੂਰ ਤੇ ਲਾ ਲਓ ਤੇ ਹੱਥਾਂ ਤੇ ਲਾ ਲਓ ਤੇ ਉਹ ਪੋਜ਼ਿਟਿਵ ਵਾਲਿਆਂ ਦਾ ਖੂਨ ਬਚਿਆ ਰਹਿੰਦਾ ਜੀ, ਟਾਈਮ ਸਿਰ ਬਚਾ ਰਹਿੰਦਾ ਹੈ। 2 ਨੰਬਰ ਵਾਲੀ ਟ੍ਰੇਨ 'ਚ ਬਹਿ ਗਏ ਆ ਜੀ। ਇਸ ਟ੍ਰੇਨ ਦਾ ਨਾਮ ਹੈ ਜੀ ਆਪਣਾ ਹੈਦਰਾਬਾਦ ਸਪੈਸ਼ਲ ਫੇਅਰ ਐਕਸਪ੍ਰੈਸ। ਤੇ ਇਹਦੇ ਵਿੱਚ ਹੀ ਆਪਣੀ ਜਿਹੜੀ ਹੈਗੀ ਅੱਜ ਦੀ ਜਰਨੀ ਨੂੰ ਸਮਾਪਤ ਕਰਦੇ ਆ। ਮਿਲਦੇ ਆ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ ਕੱਲ ਨੂੰ। ਟ੍ਰੇਨ ਜਰਨੀ ਦੇਖਣ ਨੂੰ ਮਿਲੂਗੀ। ਇਸ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਆ ਤੇ ਕੱਲ ਨੂੰ ਮਿਲਾਂਗੇ ਫਰੈਸ਼ ਤੇ ਤਾਜ਼ੇ ਐਪੀਸੋਡ ਦੇ ਨਾਲ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਬੋਲ। ਤੇ ਇਸ ਟ੍ਰੇਨ 'ਚ ਬਹੁਤ ਟਾਈਮ ਲੱਗਣ ਵਾਲਾ ਜੀ ਹੁਣ ਚੇਨਈ ਪਹੁੰਚਣ ਤੱਕ ਜੀ। ਪਏ ਹੋਏ ਆ ਜੀ, ਇੱਧਰ ਬਿੱਟੂ, ਇੱਧਰ ਆਪਣਾ ਹਰਪਾਲ ਤੇ ਇੱਧਰ ਸੰਦੀਪ ਜੀ।